Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਬਹੁਤ ਸਾਰੀਆਂ ਨੇ ਜਿਹੜੀਆਂ ਕਿ Punjab ਤੇ ਪੂਰੇ Bharat ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸਭ ਦੇ ਸਾਹਮਣੇ ਆਈਆਂ ਪਿਛਲੇ ਕੁਝ ਘੰਟਿਆਂ ਦੇ ਵਿੱਚ। ਪਰ ਉਸ ਤੋਂ ਪਹਿਲਾਂ Punjab ਦੇ ਵਿੱਚ ਮੌਸਮ ਦਾ ਕੀ ਹਾਲ ਹੈ, ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇਣੀ ਬਣਦੀ ਹੈ ਕਿ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਖਾਸਾ ਮੀਂਹ ਪੈ ਗਿਆ। ਮੀਂਹ ਪੈਣ ਦੇ ਕਰਕੇ ਕਈ ਥਾਵਾਂ ਦੇ ਉੱਤੇ ਬੰਨ੍ਹ ਟੁੱਟਣ ਦੀਆਂ ਵੀ ਖਬਰਾਂ ਆਈਆਂ ਤੇ ਕਈ ਥਾਵਾਂ ਦੇ ਉੱਤੇ ਹਾਲੇ ਓਨਾ ਮੀਂਹ ਨਹੀਂ ਪਿਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ Punjab ਦੇ ਕਈ ਹਿੱਸਿਆਂ ਦੇ ਵਿੱਚ ਜ਼ਬਰਦਸਤ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ। ਇਹ ਮੀਂਹ ਹੋਰ ਕਿੰਨਾ ਕੁ ਪੈਂਦਾ, ਜੇ ਪੈਂਦਾ ਕਿੰਨਾ ਕੁ ਡੋਬਾ ਆਉਂਦਾ, ਜੇ ਪੈਂਦਾ ਕਿੰਨੀ ਕੁ ਮੌਸਮ 'ਚ ਤਬਦੀਲੀ ਆਉਂਦੀ ਹੈ, ਇਹ ਵਕਤ ਬਿਆਨ ਕਰੂਗਾ। ਪਰ ਹਰ ਸਾਲ Punjab ਦੇ ਵਿੱਚ ਸਾਉਣ ਭਾਦੋਂ ਦੇ ਮਹੀਨੇ 'ਚ ਜਦੋਂ ਮੀਂਹ ਪੈਂਦੇ ਆ ਤਾਂ ਕਈ ਥਾਵਾਂ ਤੇ ਕੱਸੀਆਂ ਟੁੱਟਦੀਆਂ, ਕਈ ਥਾਵਾਂ ਤੇ ਨਾਲੇ ਟੁੱਟਦੇ ਆ, ਕਈ ਥਾਵਾਂ ਤੇ ਦਰਿਆਵਾਂ ਦੇ ਬੰਨ੍ਹ ਟੁੱਟਦੇ ਆ, ਕਈ ਥਾਵਾਂ ਤੇ ਨਹਿਰਾਂ ਟੁੱਟਦੀਆਂ। ਪਰ ਇਸ ਮਸਲੇ ਦਾ ਕਦੇ ਵੀ ਪੱਕੇ ਤੌਰ ਦੇ ਉੱਤੇ ਕਿਸੇ ਵੀ ਸਿਆਸੀ ਪਾਰਟੀ ਦੇ ਵੱਲੋਂ ਹੱਲ ਨਹੀਂ ਕੱਢਿਆ ਗਿਆ। ਲੋਕ ਡੁੱਬਦੇ ਨੇ, ਲੋਕ ਮਰਦੇ ਨੇ, ਫਸਲਾਂ ਤਬਾਹ ਹੁੰਦੀਆਂ, ਜਾਨੀ ਤੇ ਮਾਲੀ ਨੁਕਸਾਨ ਹਰ ਵਾਰ ਹੁੰਦਾ। ਪਰ ਇਸ ਦੇ ਬਾਵਜੂਦ ਸਰਕਾਰਾਂ ਦੇ ਵੱਲੋਂ ਸਾਉਣ ਦਾ ਮਹੀਨਾ ਚੜ੍ਹਨ ਤੋਂ ਕੋਈ ਦਿਨ ਪਹਿਲਾਂ ਬਿਆਨ ਦੇਣੇ ਸ਼ੁਰੂ ਕੀਤੇ ਜਾਂਦੇ ਆ ਕਿ ਅਸੀਂ ਐਤਕੀ ਬੰਨ੍ਹ ਮਜ਼ਬੂਤ ਕਰ ਦਿੱਤੇ ਹਨ, ਅਸੀਂ ਬੰਨ੍ਹ ਮਜ਼ਬੂਤ ਕਰਨ 'ਚ ਕਸਰ ਕੋਈ ਨਹੀਂ ਬਾਕੀ ਛੱਡ ਰਹੇ। ਲੋਕ ਮਰਦੇ ਹਨ, ਲੋਕ ਡੁੱਬਦੇ ਹਨ ਤੇ ਸਰਕਾਰਾਂ ਸਿਰਫ ਰਾਜਨੀਤੀ ਕਰਦੀਆਂ, ਬਾਅਦ ਵਿੱਚ ਇਹ ਗੱਲ ਕਹਿੰਦੀਆਂ ਨੇ ਕਿ ਅਸੀਂ ਆਪਣੀਆਂ ਟੀਮਾਂ ਭੇਜ ਦਿੱਤੀਆਂ ਤੇ ਇਹ ਗਿਰਦੌਰੀ ਕਰਕੇ ਪੀੜਤਾਂ ਨੂੰ ਅਸੀਂ ਛੇਤੀ ਮੁਆਵਜ਼ਾ ਦੇਣ ਵਾਸਤੇ ਯਤਨਸ਼ੀਲ ਹਾਂ, ਤੇ ਕਈ ਕਈ ਸਾਲ ਉਹ ਮੁਆਵਜ਼ਾ ਨਹੀਂ ਮਿਲਦਾ ਤੇ ਮਸਲਾ ਉੱਥੇ ਦਾ ਉੱਥੇ ਰਹਿ ਜਾਂਦਾ। ਲੋਕਾਂ ਦਾ ਇਹ ਕਹਿਣਾ ਕਿ ਜੇਕਰ ਹੌਲੈਂਡ ਦੇ ਵਿੱਚ ਬੱਤੀ ਕਿਲੋਮੀਟਰ ਲੰਮਾ ਬੰਨ੍ਹ ਛੇ ਸਾਲ ਦੇ ਵਿੱਚ ਬਣਾਇਆ ਜਾ ਸਕਦਾ ਹੈ, ਸਮੁੰਦਰ ਨੂੰ ਪੂਰ ਕੇ ਜੇਕਰ ਸਮੁੰਦਰ ਦੇ ਵਿੱਚ ਮਿੱਟੀ ਪਾ ਕੇ ਉੱਥੇ ਛੇ ਮਾਰਗੀ ਸੜਕਾਂ ਕੱਢੀਆਂ ਜਾ ਸਕਦੀਆਂ, ਤਾਂ ਇਹ ਕਿਹੜੇ ਕਾਰਨ ਨੇ ਕਿ Punjab ਦੇ ਵਿੱਚ ਕੱਸੀਆਂ ਹੀ ਪਿਛਲੇ ਕਈ ਦਹਾਕਿਆਂ ਤੋਂ ਠੀਕ ਨਹੀਂ ਹੋ ਰਹੀਆਂ? ਪਿਛਲੇ ਕਈ ਦਹਾਕਿਆਂ ਤੋਂ Punjab ਦੇ ਵਿੱਚ ਨਾਲੇ ਟੁੱਟ ਰਹੇ ਨੇ, ਪਿਛਲੇ ਕਈ ਦਹਾਕਿਆਂ ਤੋਂ Punjab ਦੇ ਵਿੱਚ ਨਦੀਆਂ ਟੁੱਟ ਰਹੀਆਂ, ਦਰਿਆ ਟੁੱਟ ਰਹੇ ਨੇ, ਤੇ ਫਿਰ ਇਸ ਮਸਲੇ ਦਾ ਪੱਕੇ ਤੌਰ ਦੇ ਉੱਤੇ ਹੱਲ ਕੌਣ ਕੱਢੇਗਾ? ਕੀ ਇਹਦੇ ਪਿੱਛੇ ਨੀਤਾਂ ਮਾੜੀਆਂ ਨੇ ਜਾਂ ਇਹਦੇ ਪਿੱਛੇ ਕਾਰਾਗਰੀ ਮਾੜੀ ਹੈ ਜਾਂ ਕੋਈ ਹੋਰ ਕਾਰਨ ਹੈ? ਇਹ ਲੋਕਾਂ ਦੇ ਸਮਝ ਦਾ ਹਿੱਸਾ ਹਾਲੇ ਤੱਕ ਗੱਲ ਬਣ ਨਹੀਂ ਸਕੀ। ਜਿਹੜੀ ਵੱਡੀ ਖਬਰ ਪਹਿਲੀ ਹੈ ਉਹ ਹੈਗੀ ਇੱਕ Punjab ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੀ ਥਾਂ ਦੇ ਉੱਤੇ ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਲਾ ਦਿੱਤੇ ਗਏ ਨੇ। ਹੁਣ ਗੁਲਾਬ ਚੰਦ ਕਟਾਰੀਆ ਕੌਣ ਨੇ, ਸਵਾਲ ਇਹ ਹੈ। ਅਸਲ ਦੇ ਵਿੱਚ ਇਹ ਅਸਾਮ ਦੇ ਸਾਬਕਾ ਰਾਜਪਾਲ ਨੇ, ਅਸਲ ਦੇ ਵਿੱਚ ਇਹ ਰਾਜਸਥਾਨ ਦੇ ਸਾਬਕਾ ਮੰਤਰੀ ਨੇ, ਰਾਜਸਥਾਨ ਦੇ ਸਾਬਕਾ ਲੋਕ ਸਭਾ ਮੈਂਬਰ ਨੇ। ਪਿਛਲੇ ਦਿਨੀ ਖਬਰ ਪ੍ਰਾਪਤ ਹੋਈ ਸੀ ਕਿ ਜੋ ਬਨਵਾਰੀ ਲਾਲ ਪੁਰੋਹਿਤ ਨੇ, ਉਹਨਾਂ ਨੇ ਆਪਣਾ ਅਸਤੀਫਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਭੇਜ ਦਿੱਤਾ ਤੇ ਉਹਨਾਂ ਦੇ ਇਸ ਅਸਤੀਫੇ ਨੂੰ ਸਵੀਕਾਰ ਵੀ ਕਰ ਲਿਆ ਗਿਆ ਸੀ। ਉਸ ਤੋਂ ਬਾਅਦ Bharat ਦੇ ਕੁਝ ਹਿੱਸਿਆਂ ਵਿੱਚ ਨਵੇਂ ਰਾਜਪਾਲ ਲਾਏ ਗਏ, ਕਈਆਂ ਦੀ ਕੁਰਸੀ ਦੇ ਵਿੱਚ ਅਹੁਦੇ ਦੇ ਵਿੱਚ ਤਬਦੀਲੀ ਕੀਤੀ ਗਈ।
ਤੇ ਫਿਰ ਇਸੇ ਕਰਕੇ ਗੁਲਾਬ ਚੰਦ ਕਟਾਰੀਆ, ਜਿਹੜੇ ਕਿ ਰਾਜਸਥਾਨ ਦੇ ਬੀਜੇਪੀ ਦੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਨੇ, ਉਹਨਾਂ ਨੂੰ Punjab ਦਾ ਰਾਜਪਾਲ ਬਣਨ ਦਾ ਮੌਕਾ ਮਿਲਿਆ ਤੇ ਨਾਲ ਹੀ ਉਹ ਚੰਡੀਗੜ੍ਹ ਦਾ ਕੰਮਕਾਜ ਵੀ ਦੇਖਣਗੇ। ਸੋ ਇਸ ਨਿਯੁਕਤੀ ਨੂੰ ਕਈ ਪ੍ਰਸੰਗਾਂ ਤੋਂ ਜੋੜ ਕੇ ਦੇਖਿਆ ਜਾ ਰਿਹਾ। ਕਈ ਲੋਕਾਂ ਦਾ ਇਹ ਕਹਿਣਾ ਕਿ ਗੁਲਾਬ ਚੰਦ ਕਟਾਰੀਆ ਸਖਤ ਮਿਜਾਜ਼ ਨੇ ਤੇ ਉਹ ਬੀਜੇਪੀ ਦੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਨੇ ਤੇ Punjab ਦੇ ਵਿੱਚ ਬੀਜੇਪੀ ਆਪਣੇ ਪੈਰ ਪੱਕੇ ਕਰਨ ਲਈ ਆਉਂਦੇ ਸਮੇਂ ਦੇ ਵਿੱਚ ਕਈ ਵਾਧ ਘਾਟ ਕਰਕੇ ਦਿਖਾਵੇਗੀ। ਤੇ ਜਦ ਕਿ ਬਨਵਾਰੀ ਲਾਲ ਪੁਰੋਹਿਤ ਉਹ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਕਿਚ-ਕਿਚ ਦੇ ਕਰਕੇ ਤੇ ਲੋਕਾਂ ਦੇ ਮਨਾਂ ਵਿੱਚ ਓਨੀ ਗੂੜ੍ਹੀ ਪੈਠ ਨਹੀਂ ਸੀ ਬਣਾ ਸਕੇ ਜਿੰਨੀ ਕਿ ਬਣਨੀ ਚਾਹੀਦੀ ਸੀ। ਪਰ ਗੁਲਾਬ ਚੰਦ ਕਟਾਰੀਆ ਤੋਂ ਬੀਜੇਪੀ ਇਸ ਗੱਲ ਦੀ ਆਸ ਕਰ ਰਹੀ ਹੈ ਕਿ ਸ਼ਾਇਦ Punjab ਦੇ ਵਿੱਚ ਪੈਰ ਪੱਕੇ ਕਰਨ ਦੇ ਵਿੱਚ ਇਹਨਾਂ ਦਾ ਸਹਿਯੋਗ ਖਾਸਾ ਮਿਲੇ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਗੁਲਾਬ ਚੰਦ ਕਟਾਰੀਆ Punjab ਦੇ ਉਹ ਮਸਲੇ, ਜਿਹੜੇ ਮਸਲਿਆਂ ਬਾਰੇ ਅਕਸਰ ਬਨਵਾਰੀ ਲਾਲ ਪੁਰੋਹਿਤ ਕਹਿੰਦੇ ਹੁੰਦੇ ਸਨ ਕਿ ਮੈਂ ਵੱਖ-ਵੱਖ ਸਰਹੱਦੀ ਖੇਤਰਾਂ 'ਚ ਜਾ ਕੇ ਦੇਖਿਆ ਨਸ਼ੇ ਬਹੁਤ ਨੇ, ਮੈਂ ਵੱਖ-ਵੱਖ ਥਾਵਾਂ ਤੇ ਜਾ ਕੇ ਦੇਖਿਆ ਅਮਨ ਕਾਨੂੰਨ ਦੀ ਸਥਿਤੀ ਸਾਜ਼ਗਾਰ ਨਹੀਂ। ਇਹਨਾਂ ਸਾਰੀਆਂ ਗੱਲਾਂ ਦੇ ਨਾਲ ਕਿੰਨੀ ਕੁ ਸਹਿਮਤੀ ਗੁਲਾਬ ਚੰਦ ਕਟਾਰੀਆ ਅਪਣਾਉਂਦੇ ਨੇ, ਕਿ ਉਹ ਵੀ ਬਨਵਾਰੀ ਲਾਲ ਪੁਰੋਹਿਤ ਦੀ ਤਰਜ਼ ਦੇ ਉੱਤੇ ਥੋੜ੍ਹੇ-ਥੋੜ੍ਹੇ ਸਮੇਂ ਬਾਅਦ Punjab ਦੇ ਸਰਹੱਦੀ ਖੇਤਰਾਂ ਵਿੱਚ ਜਾ ਕੇ ਆਮ ਲੋਕਾਂ ਦਾ ਹਾਲ ਚਾਲ ਜਾਣਨਗੇ, ਜਾਂ ਫਿਰ ਇਹ ਗੱਲ ਇਵੇਂ ਹੀ ਲਟਕਦੀ ਰਹੂਗੀ, ਇਹ ਆਉਣ ਵਾਲੇ ਸਮੇਂ ਦੇ ਉੱਤੇ ਨਿਰਭਰ ਕਰਦੀ ਹੈ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਦੇ ਦੇ ਉੱਤੇ ਲਗਾਤਾਰ ਗਰਮਾ-ਗਰਮੀ ਹੋ ਰਹੀ ਹੈ। ਪਿਛਲੇ ਦਿਨੀ ਅਸੀਂ ਪ੍ਰੋਗਰਾਮ ਦੇ ਵਿੱਚ ਇਹ ਖਬਰ ਸਾਂਝੀ ਕੀਤੀ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੱਕ ਬੰਦ ਲਿਫਾਫਾ, ਸੀਲਬੰਦ ਲਿਫਾਫਾ ਸੌਂਪਿਆ ਗਿਆ। ਇਹਦੇ ਬਾਰੇ ਖਬਰਾਂ ਮੁੱਢਲੇ ਤੌਰ ਤੇ ਇਹ ਆਈਆਂ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਕਰਨ ਵਾਲੇ ਜਾਂ ਬਾਗੀ ਨੇਤਾਵਾਂ ਦੇ ਵੱਲੋਂ ਇੱਕ ਮਾਫੀਨਾਮਾ ਲਿਖ ਕੇ ਦਿੱਤਾ ਗਿਆ ਸੀ ਕਿ ਸਾਡੇ ਕੋਲੋਂ ਲੰਘੇ ਵੇਲੇ ਵਿੱਚ ਜਦੋਂ ਸਾਡੀ ਪਾਰਟੀ ਦੀ ਸਰਕਾਰ ਸੀ ਉਦੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਤੇ ਉਹਨਾਂ ਗਲਤੀਆਂ ਦੇ ਪਛਤਾਵੇ ਦੇ ਰੂਪ ਦੇ ਵਿੱਚ ਅਸੀਂ ਮਾਫੀ ਵੀ ਮੰਗੀ ਆ ਤੇ ਲਿਖਤੀ ਤੌਰ ਦੇ ਉੱਤੇ ਵੀ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੌਂਪ ਕੇ ਗਏ ਆ। ਉਸ ਤੋਂ ਬਾਅਦ ਪੰਦਰਾਂ ਦਿਨ ਦੇ ਅੰਦਰ ਅੰਦਰ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਹੋਣ ਵਾਸਤੇ ਕਿਹਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਾਮੀ ਭਰੀ ਕਿ ਮੈਂ ਨਿਮਾਣੇ ਸਿੱਖ ਵਾਂਗੂ ਇੱਥੇ ਹਾਜ਼ਰ ਹੋਵਾਂਗਾ। ਸੁਖਬੀਰ ਸਿੰਘ ਬਾਦਲ ਆਪਣੇ ਕੁਝ ਸਾਥੀਆਂ ਨੂੰ ਲੈ ਕੇ ਪਿਛਲੇ ਦਿਨੀ ਦਰਬਾਰ ਸਾਹਿਬ ਦੇ ਵਿੱਚ ਗਏ ਸਨ, ਮੱਥਾ ਟੇਕਿਆ ਤੇ ਜਥੇਦਾਰ ਅਕਾਲ ਤਖਤ ਨੂੰ ਮਿਲੇ ਤੇ ਉਹਨਾਂ ਨੂੰ ਇੱਕ ਸੀਲਬੰਦ ਲਿਫਾਫਾ ਸੌਂਪ ਕੇ ਵਾਪਸ ਆ ਗਏ। ਹੁਣ ਇਸ ਲਿਫਾਫੇ ਦੇ ਉੱਤੇ ਰਾਜਨੀਤੀ ਚੱਲੀ ਹੈ ਕਿ ਲਿਫਾਫੇ ਵਿੱਚ ਹੈ ਕੀ ਤੇ ਉਹ ਕਿਹੜੇ ਕਾਰਨ ਨੇ ਜਿਹਦੇ ਕਰਕੇ ਇਸ ਲਿਫਾਫੇ ਵਿੱਚ ਦਰਜ ਗੱਲਾਂ ਨੂੰ ਜਨਤਕ ਨਹੀਂ ਕੀਤਾ ਜਾ ਰਿਹਾ। ਕੀ ਇਸ ਲਿਫਾਫੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ? ਕੀ ਇਸ ਲਿਫਾਫੇ ਦੇ ਵਿਚਲਾ ਜੋ ਮੈਟਰ ਆ ਉਹ ਜਨਤਕ ਹੋਣ ਤੋਂ ਬਾਅਦ ਅਕਾਲੀ ਦਲ ਦੀ ਇੱਜ਼ਤ ਬਚ ਸਕੇਗੀ? ਇਹ ਲੋਕਾਂ ਦੇ ਮਨਾਂ ਵਿੱਚ ਤੈਰਦੇ ਹੋਏ ਕਈ ਕਿਸਮ ਦੇ ਸਵਾਲ ਆ। ਪਰ ਅਗਲੀ ਮਹੱਤਵਪੂਰਨ ਗੱਲ ਇਹ ਆ ਕਿ ਇਸ ਲਿਫਾਫੇ ਦੇ ਮੁੱਦੇ ਦੇ ਉੱਤੇ ਚਰਨਜੀਤ ਸਿੰਘ ਬਰਾੜ, ਜਿਹੜੇ ਕਿ ਰਾਜਪੁਰਾ ਤੋਂ ਇੱਕ ਵਾਰ ਚੋਣ ਵੀ ਲੜ ਸਕੇ ਨੇ ਅਕਾਲੀ ਦਲ ਦੀ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਓ ਐਸ ਡੀ ਵੀ ਰਹੇ ਨੇ, ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਸੀਲਬੰਦ ਲਿਫਾਫੇ ਦੇ ਵਿੱਚ ਨਾ ਤਾਂ ਬੇਅਦਬੀ ਦੇ ਮੁੱਦੇ ਤੇ ਕੁਝ ਹੈ, ਨਾ ਡੇਰਾ ਮੁਖੀ ਨੂੰ ਮਾਫੀ ਦੇ ਮੁੱਦੇ ਦੇ ਉੱਤੇ ਕੁਝ ਹੈ, ਨਾ ਹੀ ਉਹ ਗੁਨਾਹ ਜਿਹੜੇ ਕਿ ਲੰਘੇ ਵੇਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੇ ਗਏ ਨੇ ਉਹਨਾਂ ਦਾ ਕੋਈ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਇਹ ਇੱਕ ਖਾਨਾ ਪੂਰਤੀ ਵਾਲਾ ਬੰਦ ਲਿਫਾਫਾ ਹੋ ਨਿਬੜਨਾ। ਉਹਨਾਂ ਨੇ ਕਿਹਾ ਜੀ ਕਿ ਸੁਖਬੀਰ ਸਿੰਘ ਬਾਦਲ ਨੂੰ ਲੰਘੇ ਵੇਲੇ ਵਿੱਚ ਹੋਈਆਂ ਗਲਤੀਆਂ ਬਨਾਮ ਗੁਨਾਹਾਂ ਵਾਸਤੇ ਜਨਤਕ ਤੌਰ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਸੀ, ਪਰ ਉਹਨਾਂ ਨੇ ਆਪਣੇ ਵੱਲੋਂ ਕੀਤੀਆਂ ਗਈਆਂ ਲੰਘੇ ਵੇਲੇ ਦੀਆਂ ਗਲਤੀਆਂ ਨੂੰ ਲੁਕਾਉਣ ਦੇ ਲਈ ਇੱਕ ਵਾਰ ਫਿਰ ਨਵਾਂ ਬਜਰ ਗੁਨਾਹ ਕਰ ਦਿੱਤਾ, ਜਿਹਨੂੰ ਕਿ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ। ਕੀ ਚਰਨਜੀਤ ਸਿੰਘ ਬਰਾੜ ਹੋਰਾਂ ਦੇ ਕੋਲ ਇਸ ਗੱਲ ਦੀ ਜਾਣਕਾਰੀ ਪਹੁੰਚ ਗਈ ਹੈ ਕਿ ਉਸ ਲਿਫਾਫੇ ਦੇ ਵਿੱਚ ਲਿਖਿਆ ਗਿਆ ਮੈਟਰ ਦੇ ਵਿੱਚ ਕਿਤੇ ਮਾਫੀਨਾਮੇ ਦਾ ਜ਼ਿਕਰ ਨਹੀਂ ਹੈ? ਕੀ ਚਰਨਜੀਤ ਸਿੰਘ ਬਰਾੜ ਹੋਰਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਸ ਲਿਫਾਫੇ ਦੇ ਵਿੱਚ ਹੈ ਕੀ? ਇਹ ਹੁਣ ਵਕਤ ਬਿਆਨ ਕਰੇਗਾ, ਪਰ ਹਾਲੇ ਤੱਕ ਜਥੇਦਾਰ ਸਾਹਿਬ ਦੇ ਵੱਲੋਂ ਇਹ ਨਹੀਂ ਗੱਲ ਦੱਸੀ ਗਈ ਕਿ ਇਸ ਲਿਫਾਫੇ ਦੇ ਵਿੱਚ ਹੈ ਕੀ, ਇਹ ਲਿਫਾਫਾ ਕਦੋਂ ਖੁੱਲੇਗਾ ਤੇ ਕਿਵੇਂ ਖੁੱਲੇਗਾ ਤੇ ਕਿੰਨੀ ਕੁ ਦੇਰ ਬਾਅਦ ਕਿਹਦੀ ਹਾਜ਼ਰੀ 'ਚ ਖੁੱਲੇਗਾ, ਇਹ ਵਕਤ ਨੇ ਬਿਆਨ ਕਰਨਾ। ਪਰ ਫਿਲਹਾਲ ਇਸ ਲਿਫਾਫੇ ਦੇ ਮੁੱਦੇ ਦੇ ਉੱਤੇ ਰਾਜਨੀਤੀ ਲਗਾਤਾਰ ਹੋਣੀ ਸ਼ੁਰੂ ਹੋ ਚੁੱਕੀ ਹੈ। ਉਸ ਤੋਂ ਅਗਲੀ ਗੱਲ ਇਹ ਹੈ ਕਿ ਚਰਨਜੀਤ ਸਿੰਘ ਚੰਨੀ, ਜਿਹੜੇ ਕਿ jalandhar ਦੇ ਮੈਂਬਰ ਪਾਰਲੀਮੈਂਟ ਨੇ, ਉਹ ਇੰਪੀਰੀਅਲ ਮੈਡੀਕਲ ਹਾਲ ਦੇ ਵਿੱਚ ਗਏ ਨੇ। jalandhar ਦੇ ਵਿੱਚ ਇੰਪੀਰੀਅਲ ਮੈਡੀਕਲ ਹਾਲ ਦੁਆਬਾ ਖੇਤਰ ਦਾ, ਖਾਸ ਕਰਕੇ jalandhar ਖੇਤਰ ਦਾ ਸਭ ਤੋਂ ਵੱਡਾ ਮੈਡੀਕਲ ਹਾਲ ਹੈ। ਮੰਨਿਆ ਜਾਂਦਾ ਕਿ ਜੇਕਰ ਕਿਸੇ ਹੋਰ ਦੁਕਾਨ ਦੇ ਉੱਤੇ ਮੈਡੀਸਨ ਨਾ ਮਿਲੇ ਤਾਂ ਫਿਰ ਇੱਥੋਂ ਮਿਲ ਜਾਂਦੀ ਹੈ, ਤੇ ਜੇ ਇੱਥੋਂ ਵੀ ਨਾ ਮਿਲੇ ਤਾਂ ਇਹ ਮੰਨਿਆ ਜਾਂਦਾ ਜੀ ਕਿ ਪੂਰੇ jalandhar ਦੇ ਵਿੱਚ ਜਾਂ ਪੂਰੇ ਦੁਆਬੇ ਦੇ ਵਿੱਚੋਂ ਉਹ ਮੈਡੀਸਨ ਨਹੀਂ ਮਿਲਣੀ। ਪਰ ਇਸ ਦੁਕਾਨ ਦੇ ਉੱਤੇ ਹੋਈ ਲੁੱਟ ਖੋਹ ਦੇ ਮਾਮਲੇ ਤੋਂ ਬਾਅਦ ਜਦੋਂ ਵਿਵਾਦਾਂ ਦੇ ਵਿੱਚ ਕਈ ਗੱਲਾਂ ਆਈਆਂ ਤਾਂ Charanjit Singh Channi Imperial Medical Hall ਦੇ ਉੱਤੇ ਪਹੁੰਚੇ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ, ਤੇ ਉਹਨਾਂ ਦੇ ਵੱਲੋਂ ਜਾ ਕੇ ਇੱਥੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਕਦੇ ਕਤਲੋਗਾਰਤ ਦੀ ਖਬਰ ਆਉਂਦੀ ਹੈ, ਕਦੇ ਇੱਥੇ ਲੁੱਟ ਖੋਹ ਦੀ ਖਬਰ ਆਉਂਦੀ ਹੈ, ਕਦੇ ਕੋਈ ਤੇ ਕਦੇ ਕੋਈ। ਸਰਕਾਰ ਦੇ ਵੱਲੋਂ ਇਸ ਮਸਲੇ ਦੇ ਉੱਤੇ ਕੁਝ ਨਹੀਂ ਕੀਤਾ ਜਾ ਰਿਹਾ। ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਪਸਰੀ ਹੋਈ ਹੈ ਤੇ ਗੁੰਡੇ, ਲੁਟੇਰੇ, ਬਦਮਾਸ਼, ਅਯਾਸ਼ Punjab ਦੇ ਵਿੱਚ ਦੰਦਨਾਉਂਦੇ ਫਿਰਦੇ ਨੇ। ਉਹਨਾਂ ਨੂੰ ਨੱਥ ਪਾਉਣ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਉਹਨਾਂ ਨੇ ਕਿਹਾ ਜੀ ਕਿ ਇਸ ਤੋਂ ਪਹਿਲਾਂ ਵੀ ਘਰਾਂ ਵਿੱਚ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਨੇ ਤੇ ਹੁਣ jalandhar ਦੇ ਇੰਪੀਰੀਅਲ ਹਾਲ ਦੇ ਵਿੱਚ ਇਸ ਤਰੀਕੇ ਦੇ ਨਾਲ ਆ ਕੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣਾ ਇਹ ਬੜੀ ਮੰਦਭਾਗੀ ਗੱਲ ਹੈ। ਉਹਨਾਂ ਨੇ Punjab ਦੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਮਸਲੇ ਦੇ ਵਿੱਚ ਢੁਕਵਾਂ ਹੱਲ ਕੱਢਿਆ ਜਾਵੇ, ਨਹੀਂ ਤਾਂ ਕਾਂਗਰਸ ਪਾਰਟੀ ਇਸ ਗੱਲ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਵਿਰੋਧ ਕਰਨਾ ਸ਼ੁਰੂ ਕਰੇਗੀ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ ਇਸ ਵੇਲੇ Punjab ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਆਉਂਦੀਆਂ ਚਾਰ ਸੀਟਾਂ ਦੇ ਉੱਤੇ ਵੀ ਆਪਣੀ ਪਕੜ ਮਜ਼ਬੂਤ ਕਰੀਏ। ਇੱਥੇ ਵੀ ਦੱਸਣਾ ਬਣਦਾ ਕਿ ਚਾਰ ਜਾਣੇ ਜੋ Punjab ਵਿਧਾਨ ਸਭਾ ਦੇ ਮੈਂਬਰ ਸਨ, ਜਦੋਂ ਤੋਂ ਉਹ ਲੋਕ ਸਭਾ ਦੇ ਮੈਂਬਰ ਬਣੇ ਨੇ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਆਮ ਆਦਮੀ ਪਾਰਟੀ ਇਸ ਗੱਲ ਦੀਆਂ ਕੋਸ਼ਿਸ਼ਾਂ ਦੇ ਵਿੱਚ ਹੈ ਕਿ ਅਸੀਂ ਇਹ ਚਾਰੇ ਦੀਆਂ ਚਾਰੇ ਸੀਟਾਂ ਜਿੱਤ ਲਈਏ, ਪਰ ਇਹ ਵਕਤ ਬਿਆਨ ਕਰੇਗਾ ਕਿ ਇਹ ਚਾਰੋਂ ਸੀਟਾਂ ਜਿੱਤੀਆਂ ਜਾਂਦੀਆਂ ਹਨ ਜਾਂ ਨਹੀਂ। ਆਮ ਆਦਮੀ ਪਾਰਟੀ ਦੀ ਪੁਰਜ਼ੋਰ ਕੋਸ਼ਿਸ਼ ਇਹ ਹੈ ਕਿ ਅਸੀਂ ਇਹਨਾਂ ਚਾਰਾਂ ਸੀਟਾਂ ਨੂੰ ਜਿੱਤ ਕੇ ਤੇ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਪ੍ਰਭਾਵ ਛੱਡਣ 'ਚ ਕਾਮਯਾਬ ਹੋਈਏ ਕਿ ਪਹਿਲਾਂ ਵੀ ਸਾਨੂੰ ਲੋਕ ਮੁਹੱਬਤ ਕਰਦੇ ਸਨ ਤੇ ਅੱਜ ਵੀ ਕਰ ਰਹੇ ਨੇ, ਤੇ ਸਾਡਾ ਵਿਰੋਧ ਕਰਨ ਵਾਲੇ ਲੋਕਾਂ ਦਾ ਕੋਈ ਵਜੂਦ ਨਹੀਂ ਹੈ। ਤੇ ਇੱਥੇ ਵੀ ਦੱਸਣਾ ਬਣਦਾ ਕਿ ਭਗਵੰਤ ਮਾਨ ਦੇ ਵੱਲੋਂ ਪਿਛਲੇ ਦਿਨੀ ਇਹ ਵੀ ਐਲਾਨ ਕੀਤਾ ਗਿਆ ਸੀ jalandhar ਦੀ ਜ਼ਿਮਨੀ ਚੋਣ ਦੇ ਮੌਕੇ ਕਿ ਮੈਂ ਹਫ਼ਤੇ ਵਿੱਚ ਦੋ ਦਿਨ jalandhar ਰਿਹਾ ਕਰਾਂਗਾ ਤੇ ਮੈਂ jalandhar ਕੈਂਟ ਦੇ ਵਿੱਚ ਦੀਪ ਨਗਰ ਦੇ ਵਿੱਚ ਲਏ ਹੋਏ ਘਰ ਨੂੰ ਛੱਡਾਂਗਾ ਨਹੀਂ, ਇੱਥੋਂ ਹੀ ਮੈਂ ਦੁਆਬੇ ਤੇ ਮਾਝੇ ਦੀ ਰਾਜਨੀਤੀ ਦੇ ਨਾਲ ਸੰਪਰਕ 'ਚ ਰਹਾਂਗਾ। ਕੀ ਭਗਵੰਤ ਮਾਨ ਆਉਂਦੇ ਸਮੇਂ ਦੇ ਵਿੱਚ ਚਾਰੇ ਸੀਟਾਂ ਜਿੱਤਣ ਦੇ ਲਈ ਕੋਈ ਨਵੀਂ ਤਰਕੀਬ ਅਪਣਾਉਣਗੇ ਜਾਂ ਇਹ ਸੁਤੇ ਸਿੱਧ ਚੋਣਾਂ ਹੋ ਜਾਣਗੀਆਂ, ਇਹ ਵਕਤ ਨੇ ਬਿਆਨ ਕਰਨਾ। ਪਰ ਹਾਲੇ ਤੱਕ ਚੋਣ ਕਮਿਸ਼ਨ ਦੇ ਵੱਲੋਂ ਇਹਨਾਂ ਚੋਣਾਂ ਦੇ ਲਈ ਹਾਲੇ ਤੱਕ ਰਸਮੀ ਤੌਰ ਦੇ ਉੱਤੇ ਕੋਈ ਐਲਾਨ ਨਹੀਂ ਕੀਤਾ ਗਿਆ, ਪਰ ਸਾਰੀਆਂ ਸਿਆਸੀ ਪਾਰਟੀਆਂ ਸਿੱਧੇ ਤੇ ਅਸਿੱਧੇ ਤੌਰ ਦੇ ਉੱਤੇ ਜਿਸ ਤਰੀਕੇ ਨਾਲ ਕਮਰ ਕੱਸੀ ਬੈਠੀਆਂ ਨੇ, ਉਸ ਤੋਂ ਲੱਗਦਾ ਕਿ ਆਉਂਦੇ ਸਮੇਂ ਦੇ ਵਿੱਚ ਕਈ ਤਰ੍ਹਾਂ ਦੇ ਵੱਡੇ ਰਾਜਨੀਤਿਕ ਮੋੜ Punjab ਦੀ ਰਾਜਨੀਤੀ ਵਿੱਚ ਆਉਣਗੇ। ਪਰ ਇਹ ਆਉਣ ਵਾਲੇ ਮੋੜ ਕੀ ਅਕਾਲੀ ਦਲ ਨੂੰ ਬਚਾ ਸਕਣਗੇ? ਕੀ ਕਾਂਗਰਸ ਜਿਹੜੀ ਕਿ ਆਪਣੀ ਸੀਟ ਸੈਂਤੀ ਅਠੱਤੀ ਦਿਨਾਂ ਦੇ ਵਿੱਚ jalandhar ਵਾਲੀ ਗਵਾ ਬੈਠੀ ਹੈ, ਇਸ ਮਾਮਲੇ 'ਚ ਕਾਂਗਰਸ ਕੁਝ ਕਰ ਸਕੇਗੀ? ਕੀ ਅਕਾਲੀ ਦਲ ਕੁਝ ਕਰ ਸਕੇਗਾ? ਕੀ ਬੀਜੇਪੀ ਪੈਰ ਲਾ ਸਕੇਗੀ? ਕੀ ਬਸਪਾ ਦਾ ਕੋਈ ਵਜੂਦ ਬਚੇਗਾ? ਲੋਕਾਂ ਦੇ ਮਨਾਂ ਵਿੱਚ ਇਹ ਸੌ ਕਿਸਮ ਦੇ ਸਵਾਲ ਨੇ ਜਿਹੜੇ ਕਿ ਗੈਰ ਵਾਜਬ ਨਹੀਂ, ਸਾਰੇ ਵਾਜਬ ਸਵਾਲ ਨੇ, ਕਿਉਂਕਿ ਐਤਕੀ ਬਸਪਾ, ਅਕਾਲੀ ਦਲ ਤੇ ਬਾਕੀ ਸਿਆਸੀ ਪਾਰਟੀਆਂ ਦਾ ਇੱਕ ਹਿੱਸਾ ਇਉਂ ਲੱਗਦਾ ਕਿ ਸਿਰਫ ਤੇ ਸਿਰਫ ਖਾਨਾ ਪੂਰਤੀ ਲਈ ਮੈਦਾਨ ਦੇ ਵਿੱਚ ਸੀ, ਪ੍ਰੈਕਟੀਕਲ ਤੌਰ ਦੇ ਉੱਤੇ ਕੁਝ ਵੀ ਨਹੀਂ। ਤੇ ਜੇਕਰ ਉਸ ਤੋਂ ਅਗਲੀ ਗੱਲ ਕਰੀਏ ਤਾਂ ਇਸ ਵੇਲੇ Punjab ਤੇ ਦੇਸ਼ ਦੇ ਲੋਕਾਂ ਦੇ ਮਨਾਂ ਵਿੱਚ ਇੱਕ ਸਵਾਲ ਜ਼ਰੂਰ ਹੈ ਕਿ ਕੀ ਇਸ ਵਕਤ ਜੋ ਸਾਡੇ ਦੇਸ਼ ਦੇ ਖਿਡਾਰੀ ਵੱਖ-ਵੱਖ ਖੇਡਾਂ ਨਾਲ ਸੰਬੰਧਿਤ ਤੇ ਫਰਾਂਸ ਦੀਆਂ ਓਲੰਪਿਕ ਦੇ ਵਿੱਚ ਨੇ, ਪੈਰਿਸ ਓਲੰਪਿਕ ਵਿੱਚ, ਤੇ ਉਹਨਾਂ ਨੂੰ ਕੋਈ ਬਹੁਤ ਵੱਡੀ ਕਾਮਯਾਬੀ ਮਿਲੇਗੀ? ਲੰਘੇ ਦਿਨ ਕਈ ਸਾਡੇ ਖਿਡਾਰੀਆਂ ਤੇ ਖਿਡਾਰਨਾਂ ਦੇ ਵੱਲੋਂ ਆਪਣਾ ਖਾਤਾ ਖੋਲ੍ਹ ਕੇ ਕਾਮਯਾਬੀ ਦਾ ਇੱਕ ਨਵਾਂ ਇਤਿਹਾਸ ਸਿਰਜਿਆ ਗਿਆ ਤੇ ਐਤਕੀ ਆਸ ਕਰਨੀ ਬਣਦੀ ਹੈ ਕਿ ਓਲੰਪਿਕ ਦੇ ਵਿੱਚ ਭਾਰਤੀ ਖਿਡਾਰੀ ਆਪਣਾ ਸੋਹਣਾ ਜਲਵਾ ਪੇਸ਼ ਕਰਨਗੇ।
ਜਿਸ ਤਰੀਕੇ ਦੇ ਨਾਲ ਭਾਰਤੀ ਖਿਡਾਰੀਆਂ ਨੇ ਆਪਣੀ ਸ਼ੁਰੂਆਤ ਕੀਤੀ ਹੈ ਤੇ ਇਹ ਸਭ ਜਾਣਦੇ ਹਾਂ ਕਿ ਦੇਸ਼ ਦੇ ਵਿੱਚ ਖਿਡਾਰੀਆਂ ਨੂੰ ਕੋਈ ਬਹੁਤੀ ਮਦਦ ਨਹੀਂ ਮਿਲਦੀ, ਇਸ ਦੇ ਬਾਵਜੂਦ ਖਿਡਾਰੀ ਆਪਣੇ ਜਜ਼ਬੇ ਤੇ ਆਪਣੀ ਕਲਾ ਦੇ ਸਦਕਾ, ਆਪਣੀ ਲਗਨ ਦੇ ਸਦਕਾ ਅੱਗੇ ਵਧਦੇ ਨੇ, ਉਹ ਸਰਸ਼ਾਰ ਕਰਨ ਵਾਲੀ ਗੱਲ ਹੈ। ਪਰ ਕਿੰਨਾ ਚੰਗਾ ਹੋਵੇ ਜੇਕਰ ਅਮਰੀਕਾ ਵਾਂਗ Bharat ਵੀ ਖੇਡਾਂ ਦੇ ਉੱਤੇ ਮੋਟਾ ਬਜਟ ਖਰਚਦਾ ਹੋਵੇ। ਕਿੰਨਾ ਚੰਗਾ ਹੋਵੇ ਜੇਕਰ ਅਸੀਂ ਵੀ ਚੀਨ ਵਾਂਗ Bharat ਦੇ ਖਿਡਾਰੀਆਂ ਦੇ ਉੱਤੇ ਪੈਸਾ ਖਰਚ ਕਰਦੇ ਹੋਈਏ, ਤਾਂ ਹੋ ਸਕਦਾ ਅਸੀਂ ਵੀ ਮੈਡਲਾਂ ਦੇ ਮਾਮਲੇ ਵਿੱਚ ਅੱਗੇ ਨਿਕਲ ਜਾਈਏ। ਪਰ ਜਿੰਨੇ ਵੀ ਖਿਡਾਰੀਆਂ ਨੂੰ ਐਤਕੀ ਮੈਡਲ ਮਿਲਣਗੇ, ਉਹਨਾਂ ਦਾ ਨੱਬੇ ਫੀਸਦੀ ਹਿੱਸਾ ਆਪਣੀ ਕਾਬਲੀਅਤ ਦੇ ਆਧਾਰ ਦੇ ਉੱਤੇ ਹੋਏਗਾ ਤੇ ਬਾਕੀ ਕੁਝ ਕੁ ਨੂੰ ਅਸੀਂ ਕਹਿ ਸਕਦੇ ਹਾਂ ਕਿ ਚਲੋ ਵਕਤ ਮਿਲ ਗਿਆ ਜਾਂ ਸਰਕਾਰੀ ਤੌਰ ਤੇ ਮਦਦ ਮਿਲੀ ਜਾਂ ਉਹ ਆਪਣੇ ਤੌਰ ਤੇ ਰਸੂਖਵਾਨ ਸਨ। ਪਰ ਬਹੁਤੇ ਖਿਡਾਰੀ ਜੋ ਇਸ ਵੇਲੇ ਵੱਖ-ਵੱਖ ਖੇਡਾਂ ਨਾਲ ਜੁੜੇ ਹੋਏ ਨੇ, ਉਹਨਾਂ ਦੀ ਆਰਥਿਕਤਾ ਮੰਦਵਾੜੇ ਵਾਲੀ ਹੈ ਤੇ ਉਹਨਾਂ ਖਿਡਾਰੀਆਂ ਦੇ ਵੱਲੋਂ ਆਪਣੀ ਆਰਥਿਕਤਾ ਨੂੰ ਪਰੇ ਰੱਖ ਕੇ ਜਿਸ ਤਰੀਕੇ ਨਾਲ ਦੇਸ਼ ਦੀ ਝੋਲੀ ਦੇ ਵਿੱਚ ਮੈਡਲ ਪਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ, ਉਹਦੇ ਉੱਤੇ ਹਰ ਭਾਰਤੀ ਨਾਗਰਿਕ ਮਾਣ ਮਹਿਸੂਸ ਕਰ ਰਿਹਾ ਹੈ। ਉਸ ਤੋਂ ਅਗਲੀ ਜਾਣਕਾਰੀ ਤੁਲਨਾ ਦੇ ਰੂਪ ਦੇ ਵਿੱਚ ਹੈ। ਵਿਦੇਸ਼ਾਂ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਿਚਰਦੇ ਹਾਂ ਅਸੀਂ ਤੇ ਤੁਸੀਂ ਸਾਰੇ Punjab ਵਿਚਲੀਆਂ ਕਮੀਆਂ ਪੇਸ਼ੀਆਂ ਦੇ ਵੱਲ ਜ਼ਰੂਰ ਝਾਤ ਮਾਰਦੇ ਹਾਂ। ਕੀ Punjab ਵਿਚਲੇ ਟੋਏ ਟਿੱਬੇ ਕਦੇ ਖਤਮ ਹੋ ਸਕਣਗੇ? ਕੀ ਇੰਗਲੈਂਡ, ਯੂਰਪ ਦੇ ਵੱਖ-ਵੱਖ ਦੇਸ਼, ਕੈਨੇਡਾ ਜਾਂ ਅਮਰੀਕਾ ਦੀਆਂ ਸੜਕਾਂ ਵਾਂਗ Punjab ਦੀਆਂ ਸੜਕਾਂ ਬਣ ਸਕਣਗੀਆਂ? Punjab ਨੂੰ ਹਰ ਰਾਜਨੀਤਿਕ ਪਾਰਟੀ ਦੇ ਵੱਲੋਂ ਕਿਸੇ ਨੇ ਕੈਲੀਫੋਰਨੀਆ, ਕਿਸੇ ਨੇ ਪੈਰਿਸ, ਕਿਸੇ ਨੇ ਕੁਛ ਤੇ ਕਿਸੇ ਨੇ ਕੁਛ ਬਣਾਉਣ ਦੀ ਗੱਲ ਕੀਤੀ, ਪਰ ਕੀ ਉਹਨਾਂ ਦੇਸ਼ਾਂ ਵਰਗਾ ਪ੍ਰਬੰਧਕੀ ਢਾਂਚਾ ਸਾਡੇ ਸੂਬੇ ਨੂੰ ਮਿਲ ਸਕੇਗਾ? ਜਵਾਬ ਦੇ ਵਿੱਚ ਫਿਲਹਾਲ ਤਾਂ ਨਹੀਂ ਮਿਲਦਾ, ਕਿਉਂਕਿ ਸਾਡੇ ਇੱਥੇ ਨਦੀਆਂ, ਨਾਲੀਆਂ, ਗਲੀਆਂ ਦੇ ਮਸਲੇ, ਸੀਵਰੇਜ ਦੇ ਮਸਲੇ ਹੱਲ ਨਹੀਂ ਹੁੰਦੇ ਤੇ ਦੁਨੀਆ ਚੰਦ ਦੇ ਉੱਤੇ ਕਿਵੇਂ ਪਹੁੰਚ ਚੁੱਕੀ ਆ, ਆਪਾਂ ਇਹਦੇ ਬਾਰੇ ਜਾਣਦੇ ਆ। Punjab ਦੇ ਵਿੱਚ ਲੋਕਾਂ ਦੇ ਮਨਾਂ ਵਿੱਚ ਪੈਦਾ ਹੋਈ ਬੇਈਮਾਨੀ ਤੇ ਗੈਰ ਸੱਭਿਅਕ ਹੋਣਾ ਤੇ ਗੈਰ ਜ਼ਿੰਮੇਵਾਰ ਹੋਣਾ ਵੀ Punjab ਨੂੰ ਢਾਹ ਲਾਉਣ ਵਾਲੀ ਇੱਕ ਮਹੱਤਵਪੂਰਨ ਗੱਲ ਹੈ। ਸਿਆਸੀ ਪਾਰਟੀਆਂ ਦੇ ਵੱਲੋਂ ਸਿਰਫ ਤੇ ਸਿਰਫ ਆਪਣੀਆਂ ਰੋਟੀਆਂ ਸੇਕੀਆਂ ਜਾਂਦੀਆਂ ਨੇ। ਉਹਨਾਂ ਨੂੰ ਆਟਾ, ਦਾਲ ਤੇ ਮੁਫਤ ਬੱਸ ਸਫ਼ਰ ਦੇ ਸਹਾਰੇ ਜੇਕਰ ਵੋਟਾਂ ਮਿਲਦੀਆਂ ਨੇ ਤਾਂ ਉਹ Punjab ਦੇ ਵਿਕਾਸ ਦੇ ਵੱਲ ਇੱਕ ਪੈਸੇ ਦਾ ਖਿਆਲ ਕਰਕੇ ਰਾਜ਼ੀ ਨਹੀਂ। ਉਹ ਜਾਣਦੇ ਨੇ ਕਿ ਲੋਕਾਂ ਕੋਲੋਂ ਵੋਟਾਂ ਕਿਵੇਂ ਲੈਣੀਆਂ ਨੇ ਤੇ ਲੋਕ ਇਹ ਜਾਣਦੇ ਨੇ ਕਿ ਵੋਟਾਂ ਦੇ ਮੌਕੇ ਅਸੀਂ ਮੁਫਤ ਵਿੱਚ ਚੀਜ਼ਾਂ ਕਿਵੇਂ ਖਾਣੀਆਂ ਨੇ। ਬਸ ਇਸੇ ਚੱਕਰ ਦੇ ਵਿੱਚ Punjab ਬਰਬਾਦ ਹੋ ਚੁੱਕਿਆ ਤੇ ਇਸੇ ਚੱਕਰ ਦੇ ਵਿੱਚ ਬਰਬਾਦ ਹੁੰਦੇ Punjab ਨੂੰ ਬਚਾਉਣ ਵਾਲਾ ਫਿਲਹਾਲ ਕੋਈ ਪ੍ਰਤੀਤ ਨਹੀਂ ਹੋ ਰਿਹਾ। ਸਮਾਂ ਦੱਸੇਗਾ ਕੀ ਬਣੇਗਾ, ਪਰ ਆਮ ਆਦਮੀ ਪਾਰਟੀ ਵੀ ਲੋਕਾਂ ਦੀ ਕਸਵੱਟੀ ਦੇ ਉੱਤੇ ਉਸ ਕਦਰ ਖਰੀ ਨਹੀਂ ਉਤਰ ਸਕੀ ਹਾਲੇ ਤੱਕ ਢਾਈ ਵਰਿਆਂ ਦੇ ਵਿੱਚ, ਜਿਹੜੀ ਗੱਲ ਦਾ ਕਿਆਸ ਕਰਕੇ ਤੇ Punjab ਦੇ ਵੱਖ-ਵੱਖ ਹਿੱਸਿਆਂ ਵਿੱਚ ਵਸਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਬਾਨਵੇਂ ਵਿਧਾਇਕ ਜਿਹੜੇ ਵਿਧਾਨ ਸਭਾ ਦੇ ਵਿੱਚ ਭੇਜੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ Punjab ਬਚਿਆ ਰਹਿ ਸਕੇਗਾ?
ਆਰਥਿਕ ਤੌਰ ਤੇ, ਸਮਾਜਿਕ ਤੌਰ ਦੇ ਉੱਤੇ, ਪ੍ਰਸ਼ਾਸਨਿਕ ਤੌਰ ਦੇ ਉੱਤੇ, ਜਾਂ ਫਿਰ Punjab ਦੇ ਹੋਰ ਲੋਕ ਵੀ ਵਿਦੇਸ਼ਾਂ ਵੱਲ ਕੂਚ ਕਰਨਗੇ? ਇਹ ਜਾਣਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਸੰਘਰਸ਼ ਪਹਿਲਾਂ ਨਾਲੋਂ ਕਈ ਗੁਣਾ ਵੱਧ ਹੈ, ਪਰ ਲੋਕ ਫਿਰ ਵੀ ਇਹ ਗੱਲ ਕਹਿੰਦੇ ਨੇ ਕਿ ਹਰ ਰੋਜ਼ ਮਰਨ ਨਾਲੋਂ ਇੱਕ ਵਾਰ ਮਰਨਾ, ਯਾਨੀ ਕਿ ਉੱਥੇ ਸਿਰ ਡਾਹ ਕੇ ਕਮਾਈ ਕਰਨ ਦੀ ਕੋਸ਼ਿਸ਼ ਕਰਨੀ, ਕੀ ਪਤਾ ਸਾਡੇ ਲਈ ਸੁਨਹਿਰੀ ਦਰਵਾਜ਼ੇ ਖੋਲ੍ਹ ਦੇਵੇ। ਇਸ ਆਸ ਦੇ ਵਿੱਚ Punjab ਦੀ ਜਵਾਨੀ ਕਿਹੜੀ ਥਾਂ ਤੋਂ ਕਿਹੜੀ ਕਿਹੜੀ ਥਾਂ ਦੇ ਉੱਤੇ ਜਾ ਕੇ ਕੰਮ ਕਰ ਰਹੀ ਹੈ, ਆਪਾਂ ਇਹਦੇ ਬਾਰੇ ਜਾਣਦੇ ਹਾਂ। ਤੇ ਜੇਕਰ Punjabi ਫਿਲਮਾਂ ਤੇ Punjabi ਗੀਤਾਂ ਦੀ ਗੱਲ ਕਰੀਏ ਤਾਂ ਕਰਨ ਔਜਲਾ ਦਾ ਗੀਤ ਤੌਬਾ ਤੌਬਾ ਇੰਨੀ ਨੀ ਟ੍ਰੈਂਡਿੰਗ ਦੇ ਵਿੱਚ ਹੈ, ਹਰ ਥਾਂ ਦੇ ਉੱਤੇ ਇਹ ਗਾਣਾ ਵੱਜ ਰਿਹਾ, ਪਰ ਇਸ ਤੋਂ ਇਲਾਵਾ ਕਿਸੇ ਹੋਰ ਗੀਤ ਦੀ ਬਹੁਤੀ ਚਰਚਾ ਫਿਲਹਾਲ ਨਹੀਂ ਹੈ ਜਿਹਨੂੰ ਬੱਚਿਆਂ ਤੋਂ ਲੈ ਕੇ ਜਵਾਨ ਵਰਗ ਤੱਕ ਸਾਰੇ ਸੁਣਦੇ ਹੋਣ। ਅਗਲੀ ਜਾਣਕਾਰੀ ਇਹ ਆ ਕਿ Punjabi ਫਿਲਮ ਬੀਬੀ ਰਜਨੀ ਤੀਹ ਅਗਸਤ ਨੂੰ ਆ ਰਹੀ ਹੈ ਤੇ ਕੁਝ ਕੁ ਹੋਰ Punjabi ਫਿਲਮਾਂ ਇਸ ਵੇਲੇ ਪਾਈਪਲਾਈਨ ਦੇ ਵਿੱਚ ਨੇ। ਉਹ ਫਿਲਮਾਂ ਕਿੰਨੀਆਂ ਚੱਲਣਗੀਆਂ, ਕਿਵੇਂ ਚੱਲਣਗੀਆਂ, ਕਦੋਂ ਚੱਲਣਗੀਆਂ, ਕਿਹੋ ਜਿਹਾ ਪ੍ਰਭਾਵ ਸਿਰਜਣਗੀਆਂ, ਇਹ ਵਕਤ ਦੱਸੇਗਾ। ਪਰ ਆਸ ਕਰਨੀ ਬਣਦੀ ਹੈ ਕਿ ਇੱਕ ਦੋ Punjabi ਫਿਲਮਾਂ ਚੰਗੀਆਂ ਵੀ ਸ਼ਾਇਦ ਛੇਤੀ ਆਉਣ, ਜਿਹੜੀਆਂ ਕਿ Punjab ਦੇ ਦਰਸ਼ਕ, ਜਿਨ੍ਹਾਂ ਦਾ ਕਿ ਇਸ ਵੇਲੇ ਹੌਸਲਾ ਟੁੱਟਿਆ ਪਿਆ, ਜਿਨ੍ਹਾਂ ਦੀ ਬੇਭਰੋਸਗੀ Punjabi ਫਿਲਮਾਂ ਪ੍ਰਤੀ ਵਧੀ ਪਈ ਆ, ਉਹ ਬਚ ਸਕੇ। ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੋਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ Punjab ਤੇ ਦੇਸ਼ ਦੁਨੀਆ ਦੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।